ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਨੂੰ ਨਾਲ ਸਾਂਝੀ ਕਰਦੇ ਪਏ ਹਾਂ। ਤੁਹਾਨੂੰ ਦੱਸੀਏ ਕਿ ਹਲਚਲ ਪੰਜਾਬ ਦੇ ਉੱਪਰ ਤੁਹਾਨੂੰ ਵੀ ਨਵੀਂ ਅਪਡੇਟ ਤੁਹਾਨੂੰ ਸਾਂਝੀ ਕਰਦੇ ਹਾਂ। ਪਰ ਬਿਲਕੁਲ ਇਸ ਸਮੇਂ ਦੱਸਾਂਗੇ ਕਿ ਜਿਹੜੀ ਪਿੰਡ ਬੇੜੀਆਂ ਬਜ਼ੁਰਗ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਪਈ ਹੈ, ਹਰ ਪੀੜਤ ਪਰਿਵਾਰ ਦੇ ਪਾਸੋਂ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ, ਜਿਹੜੇ ਪਿੰਡ ਦੇ ਹੀ ਅਹ, ਮੌਜੂਦਾ ਸਰਪੰਚ ਦੇ ਉੱਪਰ ਕਈ ਆਰੋਪ ਲਾਉਂਦੇ ਹੋਏ ਨਜ਼ਰ ਆਏ ਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਰਪੰਚ ਵਾਲੇ ਪਾਸੋਂ ਸਾਨੂੰ ਇਹ ਧਮਕੀਆਂ ਦਿੱਤੀਆਂ ਗਈਆਂ ਹੈ। ਕਿ ਸਰ ਉਸ ਅਹ, ਪਰਿਵਾਰ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਮੌਜੂਦਾ ਸਰਪੰਚ ਹੈਗੇ ਆ, ਉਹਨਾਂ ਸਾਡੀ ਜਿਹੜੀ ਬਾਤ ਤੱਕ ਨਹੀਂ ਪੁੱਛੀ। ਜਿਹੜੇ ਇੱਥੋਂ ਦੇ ਐਕਸ ਸਰਪੰਚ ਸੀ, ਪਰ ਉਹਨਾਂ ਨੇ ਸਾਡੇ ਨਾਲ ਜਿਹੜਾ ਹੈ ਮੋਢੇ ਨਾਲ ਮੋਢਾ ਲਾ ਕੇ ਚਲੇ ਆ। ਤੇ ਪਰ ਜਿੱਥੇ ਹੁਣ ਗੱਲ ਕਰਾਂਗੇ, ਜੇ ਮੌਜੂਦਾ ਸਰਪੰਚ ਵੱਲੋਂ ਇੱਕ ਪਿੰਡ ਵਿੱਚ ਪ੍ਰੈਸ ਵਾਰਤਾ ਕੀਤੀ ਗਈ ਹੈ, ਪਰ ਉਹਨੇ ਆਪਣੇ ਪੱਖ 'ਚ ਹੀ ਦੱਸਿਆ ਗਿਆ। ਪਰ ਉਸ 'ਤੇ ਇਹ ਕੁਝ ਪਿੰਡ ਦੇ ਹੀ ਬੇ- ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਨੇ ਜਿਹੜੇ ਮੌਜੂਦਾ ਸਰਪੰਚ ਦੇ ਹੱਕ 'ਚ ਗੱਲ ਕੀਤੀ ਹੈ। ਚਲੋ ਗੱਲਬਾਤ ਕਰਦੇ ਹਾਂ ਕੀ ਹੈ ਪੂਰਾ ਮਾਮਲਾ। ਮੈਂ ਸ਼ਮੀ ਸਨੋਤਰਾ, ਹਲਚਲ ਪੰਜਾਬ ਦੀ, ਪਠਾਨਕੋਟ।
ਵਾਲਾ ਦਾ ਜਿਹੜਾ ਦੌਰ ਹੈ, ਇਹ ਸਾਰੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨੂੰ ਇਹਦਾ ਇਹਨੂੰ ਹੱਲ ਕਰਨਾ ਚਾਹੀਦਾ, ਨਾ ਕਿ ਇਹਦੇ ਤੇ ਪ੍ਰੋਟੋਕੋਲ ਕਰਕੇ ਰਾਜਨੀਤੀ ਕਰਨ ਦਾ ਹੈ। ਸਾਨੂੰ ਇਹਦੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਹੈ। ਮਗਰ ਕੁਝ ਲੋਕ ਜਿਹੜੇ ਹੁੰਦੇ ਆ ਨਾ, ਉਹ ਮਦਬੁੱਧੀ, ਮੈਂ ਉਹਨਾਂ ਨੂੰ ਬੋਲਾਂਗਾ ਵੀ ਉਹ ਦਿਮਾਗ ਤੋਂ ਕੰਮ ਨਹੀਂ ਲੈਂਦੇ, ਆਪਣੀ ਰਾਜਨੀਤੀ ਸੇਕਣ ਵਾਸਤੇ ਉਹ ਕੰਮ ਕਰ ਰਹੇ ਆ। ਜਿਹੜਾ ਸਾਡੇ ਤੇ ਮੇਰੇ ਤੇ ਜਿਹੜਾ ਇਲਜ਼ਾਮ ਲਾ ਰਹੇ ਆ, ਵੀਡੀਓ ਤੁਸੀਂ ਦੇਖੀ ਹੋਣੀ ਹੈ, ਵਾਇਰਲ ਹੋ ਰਹੀ ਹੈ ਜਿਹੜੀ, ਉਹਦੇ ਵਿੱਚ ਇੱਕ ਵੀ ਪਰਸੈਂਟ ਸੱਚਾਈ ਨਹੀਂ ਹੈਗੀ। ਹੜ੍ਹ ਸਾਡੇ ਸਾਰੇ ਪਿੰਡ ਵਿੱਚ ਆਇਆ, ਪਿੰਡਾਂ ਵਿੱਚ ਆਇਆ, ਉਹਦੇ ਇਕੱਲੇ ਘਰ ਵਿੱਚ ਨਹੀਂ ਆਇਆ। ਜੇ ਉਹ ਇਕੱਲਾ ਦੁਖੀ ਹੈ ਤੇ ਉਹ ਬਾਕੀ ਪ- ਜਿਹੜਾ ਸਾਡਾ ਮਹੱਲਾ ਹੈ ਜਾਂ ਪਿੰਡ ਆ, ਸਾਰੇ ਦੁਖੀ ਹੈ। ਉਹਦਾ ਸਾਰਿਆਂ ਦਾ ਨੁਕਸਾਨ ਹੋਇਆ। ਉਹਦੇ ਘਰ ਵਿਆਹ ਸੀ, ਅਸੀਂ ਉਹਦੇ ਨਾਲ ਮਤਲਬ ਖੜੇ ਆ। ਉਹ ਕੰਮ ਨਹੀਂ ਸੀ ਹੋਣਾ ਚਾਹੀਦਾ, ਜੋ ਸਗਨਾਂ ਦਾ ਕੰਮ ਸੀ ਉਹਨਾਂ ਦਾ, ਪਰ ਮਗਰ ਸਗਨਾਂ ਦੇ ਨਾਂ ਤੇ ਲੈ ਕੇ ਉਹ ਮਤਲਬ ਪੈਸੇ ਲੋਕਾਂ ਕੋਲ ਇਕੱਠੇ ਕਰ ਰਿਹਾ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਹ ਸਾਰੇ ਅ, ਪਿੰਡ ਵਾਸੀ ਦੇਖ ਰਹੇ ਆ, ਸਾਰੇ ਲੋਕੀ ਦੇਖ ਰਹੇ, ਵੀਡੀਓ ਤੁਸੀਂ ਦੇਖ ਰਹੇ ਹੋ, ਉਹ ਆਪਣੀਆਂ ਡੱਬੀਆਂ ਕੱਢ ਕੱਢ ਲੋਕਾਂ ਨੂੰ ਦਿਖਾ ਰਿਹਾ ਵੀ ਮੇਰਾ ਸੋਨਾ ਤੱਕ ਰੁ- ਇੱਥੋਂ ਰੁਲ ਗਿਆ, ਜਦ ਕਿ ਉਹ ਡੱਬੀਆਂ ਬਚ ਗਈਆਂ ਔਰ ਸੋਨਾ ਜਿਹੜਾ ਉਹਦੇ ਵਿੱਚੋਂ ਨਿਕਲ ਕੇ ਚਲਾ ਗਿਆ। ਮੈਂ ਉੱਥੋਂ ਦੇ ਆਪਣੇ ਸੱਜਣਾ, ਸਾਡੇ ਉੱਧਰ ਉਹਨਾਂ ਦੇ ਗਵੰਡੀ ਚਾਚਾ ਸਾਡੇ ਮਾ- ਮਾਸੂ ਉਹਨਾਂ ਦੀ, ਮੈਂ ਕਲੀਅਰ ਕੱਟ ਉਹਨਾਂ ਨੂੰ ਕੋਲ ਉਹਨਾਂ ਸੁਣਿਆ ਵੀ ਉਹ ਜਿਹੜਾ ਸੋਨਾ ਸੀ, ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਉਹ ਰੱਖ ਕੇ ਗਏ ਸੀਗੇ। ਉਹ ਉਹਨਾਂ ਦੇ ਘਰ ਰੱਖ ਕੇ ਗਏ ਆ ਤੇ ਜਦੋਂ ਸਾਡਾ ਹਾਰ ਚਲਾ ਗਿਆ ਤਾਂ ਉਹਨਾਂ ਨੇ ਇਹ ਵਾਪਸੀ ਉਹਨਾਂ ਨੂੰ ਦੇ ਦਿੱਤਾ ਹੈ। ਇਹ ਕਿੰਨੀ ਵੱਡੀ ਗੰਦੀ ਗੱਲ ਕੀਤੀ ਹੈ ਵੀ ਉਹਨਾਂ ਨੇ ਸੋਨਾ ਜਿਹੜਾ ਹੈ ਉਹਦੇ ਨਾਂ ਦੇ ਉੱਤੇ ਲੋਕਾਂ ਕੋਲ ਪੈਸੇ ਠੱਗੇ ਆ। ਅਗਰ ਕਿਸੇ ਅਹ, ਧੀ ਭੈਣ ਦਾ ਕੋਈ ਵਿਆਹ ਹੁੰਦਾ ਤਾਂ ਸਾਰੇ ਰਲ ਕੇ ਉਹਨੂੰ ਕਰ ਰਿਹਾ, ਕਿਉਂਕਿ ਇਹ ਇਹ ਵਾਲੇ ਹਾਲਾਤ ਜਿਹੜੇ ਸੀ ਸਾਰਿਆਂ ਨਾਲ ਬਣੇ ਆ। ਇਹ ਉਹ ਦੇਖੋ, ਕੁੜੀਆਂ ਜਿਹੜੀਆਂ ਇਹਨਾਂ ਮਦ ਮਤਲਬ ਗੰਦੀ ਗੱਲਾਂ ਕਰ ਰਹੀ ਹੈ ਮੇਰੇ ਬਾਰੇ ਵੀ ਉਹ ਸਰਪੰਚ ਨੇ ਕੁਝ ਨਹੀਂ ਕੀਤਾ ਹੈ। ਅਸੀਂ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਲੋਕਾਂ ਦੇ ਵਿੱਚ ਆ। ਅਸੀਂ ਜੇ ਵੀਡੀਓਗ੍ਰਾਫੀ ਕਰਕੇ ਲੋਕਾਂ ਵਿੱਚ ਬਣਨਾ ਤਾਂ ਫਿਰ ਅਸੀਂ ਘਰੇ ਬੈਠੇ ਹੁੰਦੇ। ਅਸੀਂ ਉਹ ਵਾਲੇ ਨਹੀਂ, ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਆ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ। ਅਸੀਂ ਦਿਨ ਰਾਤ ਇੱਕ ਕਰ ਰਹੇ ਹਾਂ ਪਾਰਟੀ ਵਾਸਤੇ, ਲੋਕਾਂ ਵਾਸਤੇ ਦਿਨ ਰਾਤ ਇੱਕ ਕਰ ਰਹੇ ਹਾਂ। ਜਿਹਨੂੰ ਚਾਰਾ ਚਾਹੀਦਾ ਚਾਰਾ ਪਹੁੰਚਾ ਰਿਹਾ, ਜਿਹਨੂੰ ਰਾਸ਼ਨ ਚਾਹੀਦਾ ਰਾਸ਼ਨ ਦੇ ਰਹੇ ਹਾਂ। ਮਗਰ ਇਹ ਇੱਕ ਹੀ ਘਰ ਜਿਹੜਾ ਸਾਡੇ ਪਿੰਡ ਦੇ ਵਿੱਚ, ਉਹ ਸਾਰੇ ਹੀ ਪਿੰਡ ਦੀ ਬਦਨਾਮ ਕਰ ਰਹੇ ਆ।
ਲੋਕਾਂ ਕੋਲ ਪੈਸੇ ਇਕੱਠੇ ਕਰ ਰਿਹਾ ਇੱਕ ਅਹ, ਮਤਲਬ ਛੋਟੀ ਜਿਹੀ ਗੱਲ ਦੇ ਪਿੱਛੇ। ਪਾਣੀ ਸਾਰਿਆਂ ਦੇ ਘਰ ਆਇਆ, ਸ- ਨੁਕਸਾਨ ਸਾਰਿਆਂ ਦਾ ਹੋਇਆ, ਇਹਦੇ ਵਿੱਚ ਇਕੱਲੇ ਦਾ ਨਹੀਂ ਹੋਇਆ। ਇਸ ਕਰਕੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਪਿੰਡ ਨੂੰ ਬਦਨਾਮ ਨਾ ਕਰੋ, ਲੋਕਾਂ ਵਿੱਚ ਨਾਲ ਲੈ ਕੇ ਜਾਓ, ਕਿਉਂਕਿ ਬੇੜੀਆਂ ਵਿੱਚ ਬ- ਅੱਛੇ ਬ- ਬੜੇ ਲੋਕ ਰਹਿੰਦੇ ਆ, ਸਾਰੇ ਮਿਲ ਜੁਲ ਕੇ ਰਹਿਣ ਵਾਲੇ ਬ- ਲੋਕੀ ਇੱਥੇ ਸਾਡੇ। ਇਹਨੂੰ ਬਦਨਾਮ ਨਾ ਕਰੋ, ਇੱਕ ਬੰਦੇ ਦੇ ਕਰਕੇ ਸਾਰਾ ਪਿੰਡ ਬਦਨਾਮ ਹੋ ਰਿਹਾ। ਹਾਂ, ਤੁਸੀਂ ਇਹ ਮੇਰੇ ਸਾਡੇ ਚਾਚਾ ਜੀ, ਇਹਨਾਂ ਨੂੰ ਪੁੱਛੋ ਵੀ ਉਹ ਜਿਹੜੀ ਜੇ ਸੋਨੇ ਦੀ ਗੱਲ ਕਰਿਆ ਉਹ ਕਿੱਥੇ ਸੀਗਾ, ਇਹ ਪੁੱਛੋ ਇਹਨਾਂ ਨੂੰ।
ਅਸੀਂ ਮੌਕੇ ਤੇ ਮੌਜੂਦ ਸੀ, ਫਾਰਮ ਦੇਣ ਆਏ ਸੀ ਸਰਪੰਚ ਸਾਹਿਬ ਦੇ ਘਰ। ਇਹ ਵੀ ਅੱਗੇ ਬੈਠਾ ਸੀ ਤੇ ਬੈਠੇ ਬੈਠੇ ਇਹਨੇ ਗੱਲ ਕੀਤੀ ਕਿ ਸਰਪੰਚ ਸਾਹਿਬ, ਮੈਂ ਕੁਛ ਤੇਰੇ ਵਿਰੁੱਧ ਅਪਸ਼ਬਦ ਬੋਲੇ ਗਏ ਨਾ ਤੇ ਮੈਨੂੰ ਮਤਲਬ ਮਾਫ ਕਰ ਦਿਓ, ਕੋਈ ਗੱਲ ਨਹੀਂ ਇੱਦਾਂ ਦੀ, ਮਤਲਬ ਮੈਂ ਕੋਈ ਮੇਰੇ ਮੂੰਹੋਂ ਕੁਛ ਗਲਤ ਅਪ- ਅਪਸ਼ਬਦ ਬੋਲੇ ਗਏ ਆ। ਤੇ ਉਹਨਾਂ ਨੇ ਕਿਹਾ ਵੀ ਚੱਲ ਜੇ ਤੇਰੇ ਤੋਂ ਬੋਲੇ ਗਏ ਆ, ਤੇ ਉਹ ਬੈਠੇ ਦੇ ਸੀ ਆਪਣੇ ਇੱਥੇ ਮੀਡੀਆ ਵਾਲੇ ਕੋਈ ਭਾਈ ਸਾਹਿਬ, ਕੀ ਨਾਂ ਜੀ ਉਹਨਾਂ ਦੇ, ਮਨੋਜ। ਤੇ ਉਹਨਾਂ ਨੇ ਕਿਹਾ ਵੀ ਜੋ ਤੁਸੀਂ ਵਾਈਟ ਦੇ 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 ਸਕਦੇ ਹੋ ਵੀ ਜੇ ਤੁਹਾਡੇ ਕੋਲੋਂ ਕੋਈ ਗਲਤ ਸ਼ਬਦ ਬੋਲੇ ਗਏ ਆ ਤੇ ਤੁਸੀਂ ਵਾਈਟ ਦਿਓ। ਇਹ ਠੀਕ ਹੈ, ਮੈਂ ਬੋਲ ਦਿੰਦਾ। ਉਹਨਾਂ ਨੇ ਅਹ, ਬੋਲਿਆ ਕਿ ਠੀਕ ਹੈ, ਮੇਰੇ ਕੋਲੋਂ ਕੁਛ ਗਲਤ ਸ਼ਬਦ ਬੋਲੇ ਗਏ ਨਾ ਤੇਰੇ ਪ੍ਰਤੀ ਤੇ ਮੈਨੂੰ ਮਾਫ ਕਰ ਦੇ। ਤੇ ਇੰਨੀ ਗੱਲ ਹੋਈ ਆ, ਬਾਕੀ ਅਸੀਂ ਬ- ਇੱਥੇ ਹੀ ਆ। ਉਹਦੇ ਉਹ ਇਹਨਾਂ ਨੇ ਨਾ ਕੁਛ ਉਹਨਾਂ ਨੂੰ ਕੋਈ ਧਮਕਾਇਆ, ਨਾ ਕੋਈ ਗੱਲ, ਨਾ ਕੋਈ ਬਾਤ। ਬੜੇ ਪਿਆਰ ਨਾਲ ਇਹਨੂੰ ਬਿਠਾ ਕੇ, ਉਹ ਵੀ ਫਾਰਮ ਦੇਣ ਆਇਆ ਸੀ ਤੇ ਬੜੇ ਪਿਆਰ ਨਾਲ ਉਹਦੇ ਵੀ ਫਾਰਮ ਲਏ ਆ। ਬਾਕੀ ਜਿਹੜੀ ਹਾੜ ਦੀ ਤਰਾਸਦੀ ਦੇ ਬਾਰੇ ਚ ਆ, ਉਹ ਸਾਰਿਆਂ ਨੇ ਬੜੀ ਕੀਤੀ ਆ। ਇਹਨਾਂ ਸਰਪੰਚ ਸਾਹਿਬ ਨੇ ਵੀ ਜਿਤਨਾ ਇਹਦੇ ਕੋਲੋਂ ਸਹਿਯੋਗ ਹੋਇਆ ਸਾਰਿਆਂ ਨੇ ਕੀਤਾ ਵਾ, ਤੇ ਆਪਣੇ ਜਿਹੜੀ ਸਾਡੀ ਸ਼ਹੀਦ ਭਗਤ ਸਿੰਘ ਸਭਾ ਬਣੀ ਆ, ਸਾਰਿਆਂ ਨੇ ਸਹਿਯੋਗ ਜਿਹੜਾ ਬਹੁਤ ਜ਼ਿਆਦਾ ਕੀਤਾ ਵਾ। ਤੇ ਜਿਹੜੀ ਆਹ ਗੱਲ ਹੈ ਵੀ ਸਿਰਫ ਸਰਾਸਰ ਬੇਬੁਨਿਆਦ ਆ। ਅਸੀਂ ਮੌਕੇ ਤੇ ਮੌਜੂਦ ਸੀ ਤੇ ਉਹਦੇ ਨਾਲ ਜਿਹੜਾ ਮਦਨ ਲਾਲ ਹੈ ਵੀ ਮੇਰੇ ਨਾਲ ਮਤਲਬ ਇਹਨਾਂ ਅਹ, ਧੱਕੇ ਦੇ ਨਾਲ ਕੁਛ ਬੁਲਵਾਇਆ, ਉਹ ਨਹੀਂ, ਉਹਨੇ ਆਪੇ ਕਿਹਾ ਸੀ ਆਪਣੇ ਮੂੰਹੋਂ ਕਿ ਸਰਪੰਚ ਸਾਹਿਬ, ਮੇਰੇ ਕੋਲ ਕੁਛ ਗਲਤ ਅਪਸ਼ਬਦ ਬੋਲੇ ਗਏ ਆ ਤੇ ਮੈਨੂੰ ਇੱਦਾਂ ਮਾਫ ਕਰ ਦਿਓ ਬਸ।
ਲਾਲ ਭਗਤ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ, ਆਮ ਆਦਮੀ ਪਾਰਟੀ। ਪਾਰਟੀ ਵੱਲੋਂ ਸਾਡਾ ਅ, ਇਹਨਾਂ ਪਿੰਡਾਂ ਦੇ ਵਿੱਚ ਬੇੜੀ ਬਜ਼ੁਰਗ, ਜੰਗਲ ਭੂਰ ਅਤੇ ਔਰ ਇਹ ਜਿਹੜੇ ਪਿੰਡ ਸਾਨੂੰ ਚਾਰ ਪੰਜ ਮਿਲੇ ਸੀਗੇ, ਉਹਦੇ ਵਿੱਚ ਅਸੀਂ ਬੜੀ ਪੂਰੀ ਇਮਾਨਦਾਰੀ ਦੇ ਨਾਲ ਲਗਭਗ ਤਿੰਨ ਤਿੰਨ ਵਾਰੀ ਰਾਸ਼ਨ ਵੰਡਿਆ ਵਾ। ਕੋਈ ਘਰ ਐਸਾ ਖਾਲੀ ਨਹੀਂ ਜਿਹਨੂੰ ਰਾਸ਼ਨ ਨਾ ਮਿਲਿਆ ਹੋਵੇ। ਇਹਨਾਂ ਤੋਂ ਇਲਾਵਾ ਪਸ਼ੂਆਂ ਦਾ ਚਾਰਾ ਸਾਨੂੰ ਜਿਹੜਾ ਸੀ ਉਹ ਵੀ ਵੰਡਣ ਦੀ ਡਿਊਟੀ ਲੱਗੀ, ਉਹ ਵੀ ਅਸੀਂ ਵੰਡ ਕੇ ਗਏ ਆ। ਇੱਥੇ ਸਾਡੇ ਮਾਨਯੋਗ ਡਿਸਟ੍ਰਿਕਟ ਦੇ ਇੰਚਾਰਜ ਅਮਨਦੀਪ ਸਿੰਘ ਜੀ, ਉਹ ਵੀ ਆਏ, ਸੰਧੂ ਸਾਹਿਬ, ਔਰ ਲੁਧਿਆਣੇ ਤੋਂ ਟੀਮਾਂ ਆਈਆਂ, ਅਮਰਜੀਤ ਠੇਕੇਦਾਰ ਆਇਆ ਨਾਲ ਸਾਡੇ ਜਿਹੜੇ ਜ਼ੋਨ ਦੇ ਇੰਚਾਰਜ ਨੇ, ਹੋਰ ਵੀ ਜਿਹੜੇ ਅ, ਸਾਥੀ ਸਾਡੇ ਬਾਹਰੋਂ ਆਏ ਆ ਪਟਿਆਲਾ ਸਾਈਡ ਤੋਂ, ਉਹ ਵੀ ਇੱਥੇ ਆ ਕੇ ਰਾਸ਼ਨ ਜਿਹੜਾ ਵੰਡ ਕੇ ਗਏ ਆ। ਤੇ ਇਹ ਇਲਜ਼ਾਮ ਲਾਉਣਾ ਕਿ ਲੋਕਾਂ ਨੂੰ ਰਾਸ਼ਨ ਨਹੀਂ ਮਿਲਿਆ, ਬਿਲਕੁਲ ਹੰਡਰਡ ਪਰਸੈਂਟ ਜਿਹੜਾ ਹੈ ਗਲਤ ਆ, ਝੂਠ ਆ। ਇਹ ਸਿਰਫ ਹਰਜੀਤ ਲਾਲ ਨੂੰ ਜੋ ਸਰਪੰਚ ਨੇ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਹਰਜੀਤ ਲਾਲ ਜੀ ਇੱਕ ਇਮਾਨਦਾਰ ਸੱਚੇ ਸੁੱਚੇ ਇਨਸਾਨ ਨੇ, ਇਹ ਲੰਬੇ ਸਮੇਂ ਤੋਂ ਮੇਰੇ ਤੋਂ ਵੀ ਕਈ ਸਾਲ ਪਹਿਲਾਂ ਜਿਹੜੇ ਪਾਰਟੀ ਦੇ ਵਿੱਚ ਜੁੜੇ ਹੋਏ ਆ। ਤਾਂ ਆਪਾਂ ਇਹਨਾਂ ਆਪਾਂ ਦੋਨੇ ਸਾਥੀ ਜਿਹੜੇ ਆ, ਸਾਡੇ ਰਾਜੂ ਝਾਖੋਲਾੜੀ ਜੀ ਆ, ਸਾਡੇ ਇੱਕ ਹੋਰ ਸਾਥੀ ਸਾਡੇ ਨਾਲ ਆਏ ਆ, ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਆ ਉਹ ਬੜੇ ਵਧੀਆ ਢੰਗ ਨਾਲ ਇੱਥੇ ਜਿਹੜਾ ਆ ਉਹ ਅ, ਰਾਸ਼ਨ ਵੰਡਿਆ ਔਰ ਇਹ ਮੈਂ ਕੁਝ ਘਰਾਂ ਦੀਆਂ ਖੁਦ ਵੀਡੀਓ ਬਣਾਈਆਂ ਹੋਈਆਂ ਨੇ ਔਰ ਉਹ ਮੈਂ ਪਾਰਟੀ ਤੱਕ ਵੀ ਪੁੱਜਦਾ ਕੀਤੀਆਂ ਨੇ। ਔਰ ਜਦੋਂ ਪਟਵਾਰੀ ਸਾਹਿਬ ਲੱਗੇ ਸੀ ਇੱਕ ਦਿਨ, ਤਾਂ ਮੈਂ ਵੀ ਕੁਝ ਘਰਾਂ ਦੇ ਵਿੱਚ ਇਹਨਾਂ ਦੇ ਨਾਲ ਰਿਹਾ। ਇਹ ਬਿਲਕੁਲ ਦੋਸ਼ ਜਿਹੜੇ ਆ ਬੇਬੁਨਿਆਦ ਆ। ਇਦਾਂ ਦੇ ਝੂਠੇ ਦੋਸ਼ ਲਾ- ਲਗਾ ਕੇ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਮਾਨਯੋਗ ਭਗਵੰਤ ਮਾਨ ਜੀ ਔਰ ਸਾਡੇ ਮਾਨਯੋਗ ਅ, ਕੈਬਨਿਟ ਮੰਤਰੀ ਜਿਹੜੇ ਨੇ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਨੇ ਸਾਡੀਆਂ ਡਿਊਟੀਆਂ ਲਾਈਆਂ। ਉਹਨਾਂ ਦੇ ਨਾਲ ਆਪਾਂ ਦੋ ਤਿੰਨ ਦਿਨ ਰਹੇ ਆ, ਉਹਨਾਂ ਦੇ ਨਾਲ ਅਸੀਂ ਕੰਮ ਕੀਤਾ ਆ। ਉਹ ਤਾਂ ਪੁੱਛ ਰਹੇ ਆ ਲੋਕਾਂ ਨੂੰ ਵੀ ਦੱਸੋ ਕਿੱਥੇ ਕਿੱਥੇ ਤੁਹਾਡੀ ਪ੍ਰੋਬਲਮ ਹੈਗੀ ਆ। ਹਰ ਤਰ੍ਹਾਂ ਨਾਲ ਤੁਹਾਡੀ ਪ੍ਰੋਬਲਮ ਹਾਂ ਜਿਹੜੀ ਉਹ ਸਾਲਵ ਕਰਾਂਗੇ, ਮਕਾਨ ਵੀ ਬਣਾ ਕੇ ਦੇਵਾਂਗੇ। ਤੁਮ ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਆ, ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੀ ਆ। ਸਾਡੇ ਮਾਨਯੋਗ ਮੰਤਰੀ ਕਟਾ ਲਾਲ ਚੰਦ ਕਟਾਰੂਚੱਕ ਜੀ ਵਧੀਆ ਢੰਗ ਨਾਲ ਕੰਮ ਕਰ ਰਹੇ ਆ। ਉਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ ਪੰਜਾਬ ਦੇ ਵਿੱਚ ਕਰ ਸਕਦਾ। ਤੋ ਇਸ ਕਰਕੇ ਇਹੋ ਜਿਹੇ ਜਿਹੜੇ ਹਰਜੀਤ ਤੇ ਸਰਪੰਚ ਦੇ ਇਲਜ਼ਾਮ ਲਾਉਣੇ ਆ, ਬੇਬੁਨਿਆਦ ਆ।